ਅੱਖਾਂ ਤਾਂ ਤੇਰੀਆਂ ਓਹੀ ਨੇ, ਪਰ ਭਗਵੰਤ ਮਾਨਾ ਤੇਰੀਆਂ ਨਜ਼ਰਾਂ ਬਦਲ ਗਈਆਂ। ਸ਼ਾਇਦ ਦਿਲ ਵੀ ਤੇਰਾ ਓਹੀ ਐ, ਪਰ ਪੰਜਾਬ ਵਾਸਤੇ ਕਦਰਾਂ ਬਦਲ ਗਈਆਂ। ਭਾਦੋਂ ਦੀ ਧੁੱਪ ਬਣ ਗਿਆ ਤੂੰ, ਕੇਜਰੀਵਾਲ ਦਾ ਬਣ ਗਿਆ ਤੂੰ, ਪੰਜਾਬ ਵਾਲਾ ਉਹ ਨਹੀਂ ਰਹਿ ਗਿਆ ਵੇ। ਬਦਲ ਗਿਆ ਬੇਦਰਦਾ ਹੁਣ ਤੂੰ, ਪੁਰਾਣਾ ਭਗਵੰਤ ਮਾਨ ਨਹੀਂ ਰਹਿ ਗਿਆ ਵੇ। ਬਦਲ ਗਿਆ ਬੇਦਰਦਾ ਹੁਣ ਤੂੰ, ਉਹ ਨਹੀਂ ਰਹਿ ਗਿਆ ਵੇ। ਪੰਜਾਬ ਦੇ ਲੋਕੋ, ਤੁਸੀਂ ਮੇਰੀ ਇਹ ਗੱਲ ਸੁਣ ਕੇ ਹੱਸ ਪਏ ਹੋਵੋਗੇ। ਇਹ ਮੈਂ ਵੀ ਤੁਹਾਨੂੰ ਜਾਣ ਕੇ ਹੀ ਹਸਾਉਣਾ, ਕਿਉਂਕਿ ਤੁਸੀਂ ਇਕੱਲੀਆਂ ਕਮੇਡੀਆਂ ਸੁਣਨ ਦੇ ਚਾਹਵਾਨ ਰਹਿ ਗਏ ਆ। ਤੁਹਾਨੂੰ ਜੇ ਕਮੇਡੀਆਂ ਸੁਣਾ ਦਈਏ, ਤੁਸੀਂ ਮੁੱਖ ਮੰਤਰੀ ਬਣਾ ਦਿੰਦੇ ਅਗਲੇ ਨੂੰ। ਤੁਹਾਨੂੰ ਕਮੇਡੀਆਂ ਸੁਣਾ ਦਈਏ, ਤੁਸੀਂ ਸਟਾਰ ਬਣਾ ਦਿੰਦੇ ਅਗਲੇ ਨੂੰ। ਪਰ ਤੁਸੀਂ ਬਹੁਤ ਲੋਕਾਂ ਨੂੰ ਸਟਾਰ ਬਣਾਤਾ, ਤੁਸੀਂ ਬਹੁਤ ਲੋਕਾਂ ਨੂੰ ਰਾਜੇ ਬਣਾਤਾ, ਪਰ ਤੁਸੀਂ ਭਿਖਾਰੀ ਦੇ ਭਿਖਾਰੀ ਰਹੇ। ਔਰ ਯਾਦ ਰੱਖੋ, ਤੁਹਾਡੇ ਨਾਲ ਤਾਂ ਉਹ ਗੱਲ ਹੋ ਗਈ ਕਿ ਮੇਰਾ ਜੋਬਨ ਪੀਤਾ ਲੱਖਾਂ ਨੇ, ਮੈਂ ਪੂਰੀ ਦੀ ਪੂਰੀ, ਕਿ ਤੁਹਾਡਾ ਜੋਬਨ ਬਹੁਤ ਲੋਕਾਂ ਨੇ ਪੀ ਲਿਆ, ਪਰ ਤੁਸੀਂ ਭਿਖਾਰੀ ਦੇ ਭਿਖਾਰੀ ਰਹੇ। ਹੁਣ ਕਈ ਲੋਕ ਰੌਲਾ ਪਾ ਰਹੇ ਆ ਕਿ ਬੱਸਾਂ ਦਾ ਕਿਰਾਇਆ ਵਧਾਤਾ। ਕਿਉਂ ਨਾ ਵਧਾਵੇ? ਮੈਂ ਭਗਵੰਤ ਮਾਨ ਦੇ ਨਾਲ ਆ। ਭਗਵੰਤ ਮਾਨ ਜੀ, ਕਿਰਾਇਆ ਹੋਰ ਵਧਾਓ ਬੱਸਾਂ ਦਾ। ਕੁਝ ਲੋਕ ਕਹਿ ਰਹੇ ਆ ਕਿ ਬਿਜਲੀ ਦੇ ਬਿੱਲ ਦੇ ਜਿਹੜੇ ਰੇਟ ਆ ਉਹ ਵਧ ਗਏ ਆ। ਕਿਉਂ ਨਾ ਵਧਣ? ਅਖੇ 3 ਰੁਪਏ ਯੂਨਿਟ ਵਧ ਗਈ ਆ, ਵਧਣ ਦਿਓ, ਨਜ਼ਾਰਾ ਆ ਗਿਆ, ਹੋਰ ਵਧਾਓ ਭਗਵੰਤ ਮਾਨ ਜੀ, ਜਿੰਨਾ ਹੋ ਸਕਦਾ ਵਧਾਓ। ਭਗਵੰਤ ਮਾਨ ਵਧਾਉਣ ਵਾਲਾ ਕੌਣ ਹੁੰਦਾ? ਭਗਵੰਤ ਮਾਨ ਤਾਂ ਇੱਕ ਹਿਸਾਬ ਦਾ ਤੁਹਾਡਾ ਬਿਠਾਇਆ ਮੋਹਰਾ। ਜੇਕਰ ਤੁਸੀਂ, ਤੁਹਾਨੂੰ 50 ਵਾਰੀ ਕਿਹਾ, ਮੈਂ 2020 ਤੋਂ ਕਹਿਣ ਲੱਗਿਆ ਕਿ ਪੰਜਾਬ ਦੇ ਲੋਕੋ, ਕਿਸੇ ਪਾਰਟੀ ਨੇ ਤੁਹਾਡਾ ਕੱਖ ਨਹੀਂ ਸਵਾਰਨਾ, ਤੁਹਾਨੂੰ ਆਪਦੇ ਆਪ ਸਵਾਰਨਾ ਪੈਣਾ। ਪਰ ਨਹੀਂ, ਤੁਹਾਨੂੰ ਤਾਂ 1000 ਰੁਪਈਆ ਮਹੀਨੇ ਦਾ ਚਾਹੀਦਾ, ਤੁਹਾਨੂੰ ਬਿਜਲੀ ਫ੍ਰੀ ਚਾਹੀਦੀ ਆ, ਤੁਹਾਨੂੰ ਸਾਰਾ ਕੁਝ ਫ੍ਰੀ ਚਾਹੀਦਾ। ਤੇ ਜਦੋਂ ਸਰਕਾਰ ਰੇਟ ਵਧਾਉਂਦੀ ਆ, ਉਦੋਂ ਆਪਾਂ ਕੱਛਾਂ 'ਚ ਹੱਥ ਲੈ ਕੇ ਅੱਖਾਂ 'ਚ ਪਾਣੀ ਕੱਢਦੇ ਆ। ਕੱਛਾਂ 'ਚ ਹੱਥ ਲੈ ਕੇ ਨਾ ਖੜ੍ਹਿਆ ਕਰੋ। ਜੇਕਰ ਬਿਜਲੀ ਦਾ ਰੇਟ ਹਲੇ ਕੁਝ ਵੀ ਨਹੀਂ ਵਧਿਆ, ਉਹ ਦਿਨ ਦੂਰ ਨਹੀਂ ਜਿਸ ਦਿਨ 25 ਰੁਪਈਏ ਯੂਨਿਟ ਹੋਇਆ ਕਰਨੀ ਆ, ਜਿਸ ਦਿਨ 40 ਰੁਪਈਏ ਯੂਨਿਟ ਹੋ ਜਾਣੀ ਆ। ਉਹ ਦਿਨ ਦੂਰ ਨਹੀਂ ਜਿਸ ਦਿਨ ਬੱਸ ਦਾ ਕਿਰਾਇਆ 100 ਰੁਪਈਏ ਟਿਕਟ ਹੋਇਆ ਕਰੂਗੀ, ਥੋੜ੍ਹੀ ਮੋਟੀ ਵਾਟ ਜਾਣ ਦਾ ਹੀ। ਉਹ ਦਿਨ ਦੂਰ ਨਹੀਂ। ਬੱਸ 'ਚ ਜਾਣਾ ਵੀ ਜ਼ਰੂਰੀ ਹੋ ਜਾਊਗਾ, ਕਿਉਂਕਿ ਤੇਲ ਦਾ ਕੋਈ ਪਤਾ ਨਹੀਂ ਕਿ ਉਹਨਾਂ ਟਾਈਮਾਂ ਦੇ ਵਿੱਚ ਹੋ ਸਕਦਾ ਅੱਜ ਤੋਂ 10 ਸਾਲ, 5 ਸਾਲ ਬਾਅਦ ਹੀ ਇਹੀ ਪੈਟਰੋਲ ਡੀਜ਼ਲ ਤੁਹਾਨੂੰ 700-800 ਰੁਪਈਏ ਲੀਟਰ ਮਿਲਿਆ ਕਰੇ। ਤੇ ਜਿਹੜਾ ਆਪਾਂ 700-800 ਰੁਪਈਏ ਦੇ ਵਿੱਚ ਬਠਿੰਡੇ ਜਾ ਕੇ ਆ ਜਾਂਦੇ ਆਂ, ਫਿਰ ਆਪਾਂ ਇਹੀ ਕਵਾਂਗੇ ਕਿ ਭਾਈ ਐਂ ਕਰੋ, ਆਪਣਾ ਉਹ ਜਿਹੜਾ ਆਪਣਾ ਤਾਂ ਤੇਲ ਹੀ ਜਿਹੜਾ ਕਹਿ ਲਓ 5-4 ਹਜ਼ਾਰ ਦਾ ਲੱਗ ਜੂਗਾ, ਤੇ ਇੱਕ ਕੰਮ ਕਰੋ, ਆਪਾਂ ਭਾਈ ਬੱਸ ਤੇ ਚੱਲਦੇ ਆਂ। ਤੇ ਫਿਰ ਬੱਸ ਤੇ 1200-1300 ਲੱਗਿਆ ਕਰੂਗਾ, ਇਕੱਲਾ 100 ਕਿਲੋਮੀਟਰ ਜਾਣ ਦਾ ਈ। ਇਹਦੇ ਕਾਰਨ ਤੁਸੀਂ ਆ, ਕਿਉਂਕਿ ਤੁਸੀਂ ਪਲਾਨ ਨਹੀਂ ਸਮਝ ਰਹੇ, ਤੁਸੀਂ ਰਾਜ ਨਹੀਂ ਸਮਝ ਰਹੇ। ਇਹ ਰਾਜ ਕੀ ਆ? ਇਹ ਰਾਜ ਇਹ ਆ ਕਿ ਅੱਜ ਤੁਹਾਨੂੰ ਬਿਜਲੀ ਫ੍ਰੀ ਦਿੱਤੀ ਜਾ ਰਹੀ ਆ। ਜਿਹੜੀ ਚੀਜ਼, ਇੱਕ ਉਦਾਹਰਨ ਦਿੰਨਾ ਹੁਣ, ਲੈ ਇੱਧਰ ਵਿਖਾ ਦੇ ਭਰਾ, ਇਹ ਆ ਹੈਗੀ ਆ ਸ਼ਮਸ਼ਾਨ ਘਾਟ ਦੀ ਜਗ੍ਹਾ, ਮਿੱਟੀ ਆ ਇਹ। ਹੁਣ ਇੱਥੋਂ ਟਰਾਲੀਆਂ ਭਰ ਭਰ ਜਾਈ ਜਾਣਗੀਆਂ। ਆ ਵਿਖਾਈ ਨਾ ਇੱਥੋਂ, ਨਹੀਂ, ਨੇੜੇ ਆ ਜਾ, ਨੇੜੇ ਆ। ਹੁਣ ਟਰਾਲੀਆਂ ਭਰ ਭਰ ਜਾਈ ਜਾਣਗੀਆਂ, ਇੱਥੋਂ ਮਿੱਟੀ ਪੱਟੀ ਜਾਂਦੇ ਆ। ਆਖਰ ਨੂੰ ਬਾਈ ਇਹ ਆ, ਮੈਂ ਕਹਿੰਦਾ 2-3 ਸਕਿੰਟਾਂ 'ਚ ਇੰਨਾ ਟੋਇਆ ਪੈ ਗਿਆ। ਜਦੋਂ ਇਹਨੂੰ ਪੱਟੀ ਜਾਵਾਂਗੇ, ਪੱਟੀ ਜਾਵਾਂਗੇ, ਆਖਰ ਨੂੰ ਵੱਡੇ ਵੱਡੇ ਡਿੱਗ ਬਣ ਜਾਂਦੇ ਆ ਕਿ ਨਹੀਂ ਬਣਦੇ? ਆਖਰ ਨੂੰ ਵੱਡੀਆਂ ਵੱਡੀਆਂ ਡਿੱਗੀਆਂ ਬਣ ਜਾਂਦੀਆਂ ਕਿ ਨਹੀਂ ਬਣਦੀਆਂ? ਉਸੇ ਤਰ੍ਹਾਂ ਤੁਹਾਡੇ ਮਹਿਕਮੇ ਆ, ਜਿਵੇਂ ਅੱਜ ਬਿਜਲੀ ਮਹਿਕਮੇ ਦੇ ਵਿੱਚ JCB ਲਾਈ ਹੋਈ ਆ ਫ੍ਰੀ ਯੂਨਿਟ ਦੀ, ਹੁਣ ਉਹ ਪੱਟ ਪੱਟ ਤਾਂ ਦੇਈ ਜਾਂਦੀ ਆ, ਆਖਰ ਨੂੰ ਤਾਂ ਬਈ ਉਹਦੇ ਵਿੱਚ ਡਿੱਗ ਹੀ ਬਣ ਜਾਣਾ, ਉਹ ਖਾਲੀ ਹੋ ਜਾਣਾ ਬਿਜਲੀ ਮਹਿਕਮਾ, ਉਹਦੇ ਵਿੱਚ ਰੁਪਈਆ ਵੀ ਨਹੀਂ ਰਹਿਣਾ। ਅੱਜ ਹੀ ਕਹਿੰਦੇ 80% ਬਿਜਲੀ ਮਹਿਕਮਾ ਘਾਟੇ 'ਚ ਚੱਲ ਰਿਹਾ। ਉਹਨਾਂ ਟਾਈਮਾਂ ਦੇ ਵਿੱਚ ਕਿਹੜਾ ਕੋਈ ਭਗਵੰਤ ਮਾਨ ਹੋਣਾ, ਕੋਈ ਹੋਰ ਹੋਊਗਾ। ਫੇਰ ਇਹੀ ਬਿਜਲੀ ਮਹਿਕਮਾ ਕੋਈ ਪ੍ਰਾਈਵੇਟ ਕੰਪਨੀ ਖਰੀਦੂਗੀ ਆ ਕੇ। ਪ੍ਰਾਈਵੇਟ ਜਦੋਂ ਕੰਪਨੀ ਖਰੀਦੂਗੀ, ਉਹਨੇ ਬਾਈ ਆਪਦੇ ਪੈਸੇ ਲਾਉਣੇ ਆ। ਹੁਣ ਤੁਸੀਂ ਆਪ ਸਿਆਣੇ ਹੋ, ਜਦੋਂ ਸਰਕਾਰ ਨੇ, ਜਿਵੇਂ ਅੱਜ ਸਰਕਾਰ ਨੇ 5 ਲੱਖ ਵਾਲਾ ਕਾਰਡ ਬੰਦ ਕਰਤਾ ਉਦਾਹਰਨ ਤੌਰ ਤੇ, ਬੰਦ ਕਿਹਨੇ ਕੀਤਾ? ਪ੍ਰਾਈਵੇਟ ਹਸਪੀਟਲਾਂ ਨੇ। ਉਹ ਕਹਿੰਦੇ ਆ ਵੀ 600 ਕਰੋੜ ਰੁਪਈਆ ਅਸੀਂ 5 ਲੱਖ ਵਾਲੇ ਕਾਰਡਾਂ ਚੋਂ ਲੈਣਾ। ਪ੍ਰਾਈਵੇਟ ਹਸਪੀਟਲ ਵਾਲੇ ਕਹਿੰਦੇ ਪਹਿਲਾਂ ਸਾਡਾ ਉਹ ਦਿਓ। ਹੁਣ ਉਹ ਸਰਕਾਰ ਕਿੱਥੋਂ ਦੇਵੇ? ਪੈਸਾ ਤਾਂ ਹੈ ਨਹੀਂਗਾ, ਕਿਉਂਕਿ ਜਿਹੜੇ ਤੁਸੀਂ ਮੰਤਰੀ ਬਣਾਉਂਦੇ ਆ, ਉਹ ਭੁੱਖੇ ਨੰਗੇ ਬਣ ਜਾਂਦੇ ਆ। ਇਹ ਭੁੱਖੀਆਂ ਮੱਖੀਆਂ ਜਿਹੜੀਆਂ, ਇਹ ਗਧੇ ਨੂੰ ਖਾ ਜਾਂਦੀਆਂ। ਉਹੀ ਗੱਲ ਹੋਈ ਪਈ ਆ। ਇਸੇ ਤਰ੍ਹਾਂ ਬਿਜਲੀ ਮਹਿਕਮਾ ਭਾਈ ਸਾਹਿਬ ਖਾਕੀ ਨੰਗ ਹੋ ਗਿਆ ਜਿਸ ਦਿਨ, ਕਿਉਂਕਿ ਕਿੰਨਾ ਕੁ ਚਿਰ ਫ੍ਰੀ ਦੇਈ ਜਾਊ ਅਕਸਰ। ਜਿਸ ਦਿਨ ਇਹ ਖਾਕੀ ਨੰਗ ਹੋ ਗਿਆ, ਇਹ ਖਾਕੀ ਨੰਗ ਹੋਣ ਤੋਂ ਬਾਅਦ ਤੁਹਾਡੇ ਘਰ ਜੇਹੜੇ ਲੱਗੀ ਜਾਂਦੇ ਨਾ ਮੀਟਰ ਰੀਚਾਰਜ ਵਾਲੇ, ਫਿਰ ਕਰਾਈ ਜਾਓ ਜੇ, ਰੀਚਾਰਜ ਵਾਲੇ ਕਰਾਈ ਜਾਓ ਜੇ। ਫਿਰ ਇਹਦਾ ਰਾਹ ਕੀ ਆ? ਇਹਦਾ ਰਾਹ ਇਹ ਆ ਕਿ ਰੌਲਾ ਪਾਓ। ਜਿਹੜੀ ਸਰਕਾਰ ਆ ਕੇ, ਤੁਹਾਨੂੰ ਸਰਕਾਰ ਕੱਖ ਨਹੀਂ ਦਿੰਦੀ, ਯਾਦ ਰੱਖੋ ਗੱਲ। ਤੁਹਾਡੇ ਖੇਤ ਆ, ਉਦਾਹਰਨ ਤੌਰ ਤੇ ਤੁਹਾਡਾ ਖੇਤ ਆ, ਜਿਵੇਂ ਤੁਹਾਡਾ 100 ਕਿੱਲੇ ਦੇ ਜਾਂ ਤੁਹਾਡਾ ਇੱਕ ਬਾਗ ਆ, ਕਿੰਨੂਆਂ ਦਾ ਬਾਗ ਹੋਵੇ ਤੁਹਾਡਾ, ਸੁਣ ਲਓ ਇੱਕ ਉਦਾਹਰਨ ਆ, ਸਹੀ ਆ ਰਹੀ ਵੀਰ? ਜਿਹੜਾ ਕਹਿ ਲਓ ਕਿੰਨੂਆਂ ਦਾ ਬਾਗ ਆ, ਉਹਦੇ ਵਿੱਚ ਇੱਕ ਤੁਸੀਂ ਮਾਲੀ ਬਿਠਾਤਾ। ਮਾਲੀ ਕੌਣ ਆ? ਭਗਵੰਤ ਮਾਨ। ਹੁਣ ਉਹ ਮਾਲੀ ਇਹ ਕਹਿ ਰਿਹਾ ਕਿ ਮੈਨੂੰ ਬਣਾਓ ਮੁੱਖ, ਮੈਨੂੰ ਬਣਾਓ ਮਾਲੀ ਬਾਗ ਦਾ, ਮੈਂ ਤੁਹਾਨੂੰ ਹਰ ਰੋਜ਼ 20-20 ਕਿੰਨੂ ਫ੍ਰੀ ਦੇਊਂਗਾ। ਤੇ 20-20 ਕਿੰਨੂ ਦੇ ਦੂਗਾ ਫ੍ਰੀ, ਉਹਦੀ ਤਾਂ ਤਨਖਾਹ ਉਹਨੂੰ ਆਪਾਂ ਦੇ ਹੀ ਜਾਣੀ ਆ।
ਉਹਦੀ ਅੱਜ ਜਿਹੜੀ ਤਨਖਾਹ ਕਹਿੰਦੇ ਵਧਾ ਵੀ ਲਈ ਉਹਨਾਂ ਨੇ। ਜਿਹੜੀਆਂ ਲੱਖਾਂ ਰੁਪਈਆ ਤਨਖਾਹਾਂ ਮਿਲਦੀਆਂ MLA ਮੰਤਰੀਆਂ ਨੂੰ, ਉਹ ਤਾਂ ਉਹਨਾਂ ਨੂੰ ਮਿਲੀ ਜਾਂਦੀ ਆ। ਇਹ ਤਾਂ ਤੁਹਾਡੀ ਕਿੰਨੂ ਵੰਡਣ ਦਾ ਤੁਹਾਡੇ ਤੋਂ ਪੈਸਾ ਲੈ ਰਹੇ ਆ, ਤਨਖਾਹ। ਜਿੱਦੇ ਮਾਲੀ ਨਾ ਰਿਹਾ, ਉਸ ਦਿਨ ਇਹੀ ਮਾਲੀ ਦੀ ਪੈਨਸ਼ਨ ਲੱਗ ਜਾਣੀ ਆ। ਨਾਲੇ ਮਾਲੀ ਦੇ ਨਾਲ ਗਨਮੈਨ ਰਹਿਣੇ ਆ ਵੀ ਇਹ ਮਾਲੀ ਸਾਡੀ ਰਾਖੀ ਕਰਦਾ ਰਿਹਾ ਸਾਡੇ ਬਾਗ ਦੀ। ਤੇ ਤੁਹਾਡਾ ਬਾਗ ਤਬਾਹ ਹੋ ਗਿਆ। ਤੁਹਾਡੇ ਬਾਗ ਨੂੰ ਬਚਾ ਲਓ। ਤੁਹਾਡੇ ਬਾਗ ਨੂੰ ਕਿਸੇ ਨੇ ਨਹੀਂ ਪਛਾਣਨਾ, ਉਹ ਆਖਰ ਨੂੰ ਬਾਗ ਵਿਕ ਜੂਗਾ। ਜਿਵੇਂ ਤੁਹਾਡੇ ਪਿਓ ਦਾਦਿਆਂ ਨੇ ਤੁਹਾਡੀਆਂ ਜ਼ਮੀਨਾਂ ਵੇਚਤੀਆਂ, ਉਸੇ ਤਰ੍ਹਾਂ ਤੁਹਾਡੇ ਬਾਗ ਵਿਕ ਜਾਣੇ ਆ। ਜਿਸ ਦਿਨ ਤੁਹਾਡੇ ਬਾਗ ਵਿਕ ਗਏ, ਤੁਹਾਨੂੰ ਜਿਹੜੇ ਕਿੰਨੂ 20 ਫ੍ਰੀ ਦੇ ਮਿਲਦੇ ਸੀ, ਉਹੀ ਇੱਕ ਕਿੰਨੂ 20 ਰੁਪਈਆਂ ਦਾ ਮਿਲਣਾ। ਉਹ ਭੁੱਖ ਨੰਗ ਤੇ ਆਪਣਾ ਵਾਸਾ ਕਰਾਇਆ ਗਿਆ ਇਹ। ਆਪਾਂ ਭੁੱਖ ਨੰਗ ਤੇ ਬੰਨ੍ਹਤੇ ਆਪਾਂ ਨੂੰ। ਆਪਾਂ ਮੁਰਗੀਆਂ ਸਮਝੋ, ਮੁਰਗੀਓ, ਤੁਹਾਨੂੰ ਫ੍ਰੀ ਦਾ ਚੋਗਾ ਪਾਇਆ ਜਾ ਰਿਹਾ, ਖੁਸ਼ ਨਾ ਹੋ ਜਾਓ। ਆਖਰ ਨੂੰ ਜਿਸ ਦਿਨ ਕਿਸੇ ਨੇ ਮਾਤਾ ਕਾਲੀ ਦੀ ਸੁੱਖ ਦੇਣੀ ਆ ਨਾ, ਤੇ ਤੁਹਾਡੀ ਸ਼ਨੀਵਾਰ ਕੁਕੜੀ ਜਿੱਦੇ ਚੜ੍ਹਾਉਣੀ ਆ, ਕੋਈ ਕਾਲੀ ਕੁਕੜੀ ਵਿਕਣੀ ਆ, ਕੋਈ ਸੁਰਖੀ ਕੁਕੜੀ ਵਿਕਣੀ ਆ, ਤੇ ਤੁਹਾਡਾ ਆਪਾਂ ਤਾਂ ਕੁਕੜੀਆਂ ਆਪਾਂ ਨੂੰ ਤਾਂ ਵੇਚ ਦੇਣਾ, ਆਪਣੀ ਤਾਂ ਕੁੱਕੜੋ ਕੜੂੰ ਹੋ ਜਾਣੀ ਆ। ਇਹ ਸਮਝੋ ਗੱਲ ਨੂੰ। ਅੱਜ ਬੱਸਾਂ ਜਿਹੜੀਆਂ ਮੈਂ ਤੁਹਾਨੂੰ ਗੱਲ ਕਹਿੰਦਾ ਸੀ ਕਿ ਜਿਸ ਦਿਨ ਬੱਸਾਂ ਇਹ ਜਿਹੜੀਆਂ ਕਿਰਾਇਆ ਨਹੀਂ ਲੈ ਰਹੇ, ਉਹ ਕਿਰਾਇਆ ਵਧਾਉਣਗੇ ਜਾਂ ਸਰਕਾਰੀ ਬੱਸਾਂ ਬੰਦ ਕਰਾਉਣਗੇ। ਇਹਦਾ ਕਾਰਨ ਕੀ ਆ? ਰੌਲਾ ਪਾਓ ਕਿ ਕੋਈ ਮੰਤਰੀ ਸਾਡਾ ਕੁਛ ਨਹੀਂ ਲੱਗਦਾ, ਸਾਡਾ ਮੰਤਰੀ ਇੱਕ ਮਾਲੀ ਆ, ਉਹ ਮਾਲੀ ਸਾਡੇ ਬਾਗ ਦੀ ਰਾਖੀ ਕਰੇ, ਕਿਸੇ ਨੂੰ ਬਾਗ ਚੋਂ ਕਿੰਨੂ ਤੋੜ ਕੇ ਨਾ ਦੇਵੇ, ਫ੍ਰੀ ਦੀਆਂ ਸਹੂਲਤਾਂ ਨਾ ਲਵੋ। ਉਹ ਬਾਗ ਤੁਹਾਡਾ, ਬਾਗ ਦੀ ਰਾਖੀ ਕਰਨ ਵਾਸਤੇ ਮਾਲੀ ਜਿਹੜਾ ਬਿਠਾਉਂਦੇ ਆ, ਉਹ ਮਾਲੀ ਤੋਂ ਸਿਰਫ ਰਾਖੀ ਵਾਲਾ ਕੰਮ ਲਓ, ਉਹ ਤੋਂ ਕਿੰਨੂ ਨਾ ਫੜਿਆ ਕਰੋ, ਉਹ ਤੋਂ ਫ੍ਰੀ ਦੀਆਂ ਸਹੂਲਤਾਂ ਨਾ ਲਿਆ ਕਰੋ। ਅੱਜ ਜੇਕਰ ਇਹੀ ਪਹਿਲਾਂ ਵਾਲੀਆਂ ਸਰਕਾਰਾਂ ਜਾਂ ਅੱਜ ਵਾਲੀਆਂ ਸਰਕਾਰਾਂ ਫ੍ਰੀ ਬਿਜਲੀ ਨਾ ਦਿੰਦੀਆਂ ਹੁੰਦੀਆਂ, 500 ਰੁਪਈਆ ਬਿਜਲੀ ਬਿੱਲ ਦਾ ਹਰ ਘਰ ਨੂੰ ਲਾਇਆ ਹੁੰਦਾ ਮਹੀਨੇ ਦਾ, ਲਗਭਗ 50 ਲੱਖ ਮੀਟਰ ਹੋਊਗਾ ਪੰਜਾਬ 'ਚ, ਤੇ 250 ਕਰੋੜ ਰੁਪਈਆ ਮਹੀਨੇ ਦਾ ਆਇਆ ਕਰਨਾ ਸੀ। ਤੁਹਾਡੇ ਬੱਚੇ JE ਲੱਗਣੇ ਆ, ਤੁਹਾਡੇ ਬੱਚੇ ਲਾਈਨਮੈਨ ਲੱਗਣੇ ਆ, ਤੇ ਅੱਜ ਰੌਲਾ ਪਾਈ ਜਾਓ। ਮਹਿੰਗਾਈ ਤਾਂ ਵੀਰੇ ਵਧੂਗੀ, ਉਹ ਦਿਨ ਦੂਰ ਨਹੀਂ। ਜੇਕਰ ਫ੍ਰੀ 'ਚ ਚੀਜ਼ਾਂ ਲੈਣੀਆਂ, ਉਹ ਇਹੀ ਜਿਹੜੀ ਖੰਡ ਕਹਿੰਦੇ ਹੁੰਦੇ ਸੀ ਨਾ, ਆਪਣੇ ਬਜ਼ੁਰਗ ਕੋਲ ਕੋਈ ਬਹਿ ਜਾਓ ਜੇ, ਆ ਬੱਲਿਆ ਸਾਡੇ ਵੇਲੇ ਤਾਂ ਜਿਹੜੀ ਖੰਡ ਆ ਨਾ 25 ਰੁਪਈਏ ਹੁੰਦੀ ਸੀ, ਅੱਜ ਤਾਂ ਹੁਣ ਜੀ ਕਿਉਂ ਕਰਤਾਰ ਸਿਆਂ, ਆਪਣੇ ਵੇਲੇ ਆ ਮਰੁੰਡਾ ਰੁਪਈਏ ਦਾ ਹੁੰਦਾ ਸੀ, ਅੱਜ 10 ਰੁਪਈਆਂ ਦਾ। ਉਹ ਹੈ ਰੁਪਈਏ ਦਾ ਹੀ ਆ, 9 ਰੁਪਈਏ ਤੁਹਾਡੀ ਫ੍ਰੀ ਦੀ ਸਹੂਲਤ ਦੇ ਆ। ਜਿਹੜੀ ਕਦੇ ਇਲਾਇਚੀ 1000 ਰੁਪਈਏ ਲੱਭਦੀ ਸੀ, ਅੱਜ ਉਹ 3-4 ਹਜ਼ਾਰ ਨੂੰ ਆ। ਉਹੀ 3000 ਰੁਪਈਆ ਵੱਧ ਮੰਤਰੀਆਂ ਦੀ ਤਨਖਾਹ ਨੂੰ ਜਾ ਰਿਹਾ।
ਖਜ਼ਾਨਾ ਖਾਲੀ ਕੀਤਾ ਜਾ ਰਿਹਾ, ਭਰਨਾ ਤੁਹਾਨੂੰ ਪੈਣਾ। ਅੱਗੋਂ ਤੁਹਾਡੀ ਮਰਜ਼ੀ ਹੈ। ਤੁਸੀਂ ਕਿਹੜਾ ਮੇਰੇ ਵਰਗੇ ਦੀਆਂ ਗੱਲਾਂ ਤੇ ਅਮਲ ਕਰਦੇ ਆ? ਨਾ, ਤੁਸੀਂ ਕਹਿੰਦੇ ਤੇ ਮਜ਼ਾਕੀਏ ਫਿਰਦੇ ਆ, ਮਜ਼ਾਕ ਕਰਦੇ ਆ, ਟਿੱਚਰਾਂ ਕਰਦੇ ਆ। ਟਿੱਚਰਾਂ ਤੁਹਾਡੇ ਬੱਚਿਆਂ ਨੂੰ ਹੋਣੀਆਂ। ਓਏ, ਤੁਹਾਡੇ ਬੱਚੇ ਦੋ ਡੰਗ ਦੀ ਰੋਟੀ ਪਿੱਛੇ ਉਹ ਚੱਲੇ ਸੱਤ ਸਮੁੰਦਰੋਂ ਪਾਰ, ਟਿੱਚਰਾਂ ਤੁਹਾਨੂੰ ਹੋਈ ਜਾਂਦੀਆਂ। ਤੇ ਤੁਹਾਡੇ ਬੱਚੇ ਸੜਕਾਂ ਤੇ ਟੀਕੇ ਲਾਉਂਦੇ ਫਿਰਦੇ ਆ, ਸਰਕਾਰ ਕੱਖ ਨਹੀਂ ਕਰਦੀ। ਈਕੂ, ਓਏ ਜਾਗੋ, ਇਹ ਈਕੂ ਈਕੂ ਕਰਦੇ ਆ ਭਗਵੰਤ ਮਾਨ ਵਰਗੇ, ਓਏ ਓਏ ਐਂ ਕਰਦੇ ਆ। ਵਿਧਾਨ ਸਭਾ ਤੁਹਾਡੇ ਘਰ ਸੁਧਾਰਨ ਵਾਸਤੇ ਸੀ, ਵਿਧਾਨ ਸਭਾ ਤੁਹਾਨੂੰ ਰੁਜ਼ਗਾਰ ਦੇਣ ਵਾਸਤੇ ਸੀ, ਵਿਧਾਨ ਸਭਾ ਤੁਹਾਨੂੰ ਸਹੂਲਤਾਂ ਦੇਣ ਵਾਸਤੇ ਸੀ, ਵਿਧਾਨ ਸਭਾ ਤੁਹਾਨੂੰ ਫ੍ਰੀ ਜਿਹੜਾ ਕਹਿ ਲਓ ਇਲਾਜ ਦੇਣ ਵਾਸਤੇ ਸੀ। ਜੇਕਰ ਫ੍ਰੀ ਚਾਹੀਦਾ, ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ, ਚਾਹੇ ਉਹ SC, BC, general, Hindu, ਮੁਸਲਮ, ਸਿੱਖ, ਈਸਾਈ ਹੋਵੇ। ਪਰ ਨਹੀਂ, ਤੁਸੀਂ ਤਾਂ ਜਦੋਂ ਕਹਿੰਦੇ ਆ, ਪਤਾ ਨਹੀਂ ਕਿਹੜਾ ਇੱਕ, ਲੋਕ ਕਹਿਣਗੇ ਨਾ, ਸਿਆਣਿਆਂ ਦੀ ਕਹਾਵਤ ਆ, ਜਦੋਂ ਫ੍ਰੀ ਦਾ ਤੇਲ ਮਿਲਦਾ, ਅਖੇ ਜੁੱਤੀ 'ਚ ਪਵਾ ਲਓ। ਉਹ ਕੋਈ ਸਿਆਣਾ ਨਹੀਂ, ਸਿਰੇ ਦਾ ਬੇਵਕੂਫ ਹੋਊਗਾ, ਕਿਉਂਕਿ ਉਹ ਜਿਹੜਾ ਤੇਲ ਆ ਸਰਕਾਰ ਦੇ ਕਿਸੇ ਦੇ ਪੱਲੋਂ ਨਹੀਂ ਹੁੰਦਾ, ਉਹ ਪੰਜਾਬ ਦੇ ਲੋਕਾਂ ਦਾ ਹੀ ਹੁੰਦਾ, ਉਹ ਦੇਸ਼ ਦੇ ਲੋਕਾਂ ਦਾ ਹੀ ਤੇਲ ਹੁੰਦਾ ਜਿਹੜਾ ਫ੍ਰੀ ਵੰਡਿਆ ਜਾਂਦਾ। ਤੇ ਜਿਹਨੇ ਇਹ ਕਿਹਾ ਸੀ ਨਾ ਜੁੱਤੀ 'ਚ ਪਵਾ ਲਓ, ਉਹ ਸਿਰੇ ਦਾ ਬੇਵਕੂਫ ਇਨਸਾਨ ਹੋਊਗਾ। ਇਹ ਚੀਜ਼ ਯਾਦ ਰੱਖ ਲਓ, ਇਹ ਸਾਡਾ ਤੇਲ ਆ, ਜੁੱਤੀ 'ਚ ਨਾ ਪਵਾਇਆ ਕਰੋ, ਸਾਂਭ ਕੇ ਰੱਖਿਆ ਕਰੋ। ਜਿਵੇਂ ਆਪਾਂ ਆਪਦੇ ਘਰ ਦੇ ਬਾਥਰੂਮ ਨੂੰ ਸਾਂਭ ਕੇ ਰੱਖਦੇ ਆਂ, ਜਿਵੇਂ ਆਪਾਂ ਆਪਦੇ ਘਰ ਦੀ ਕੀਮਤੀ ਚੀਜ਼ ਨੂੰ ਸਾਂਭ ਕੇ ਰੱਖਦੇ ਆਂ, ਉਸੇ ਤਰ੍ਹਾਂ ਆਪਾਂ ਪੰਜਾਬ ਦੇ ਖਜ਼ਾਨੇ ਨੂੰ ਸਾਂਭ ਕੇ ਰੱਖੀਏ। ਪਰ ਤੁਸੀਂ ਵੀ ਉਜਾੜਨ ਵਾਲੇ ਆ ਤੇ ਮੰਤਰੀ ਤਾਂ ਤੁਹਾਨੂੰ ਪਤਾ ਹੀ ਆ, ਫਿਰ ਉਹ ਤਾਂ 20-20 ਕਿੰਨੂ ਵੰਡੀ ਜਾਂਦੇ ਆ। ਤੁਸੀਂ ਮਾਲੀਆਂ ਦੇ ਹੱਥ ਬਾਗ ਲਾਤਾ। ਜਦੋਂ ਮਾਲੀ ਬੇਈਮਾਨ ਹੋ ਜੇ, ਉਸ ਟਾਈਮ ਤੇ ਉਹਦਾ ਕੱਖ ਵੀ ਨਹੀਂ ਰਹਿੰਦਾ। ਉਹ ਸਿਆਣਿਆਂ ਦੀ ਕਹਾਵਤ ਆ ਨਾ, ਅਖੇ ਜਿਹੜੇ ਸ਼ੇਰ ਦੇ ਮੂੰਹ ਨੂੰ ਗਊ ਦਾ ਮਾਸ ਲੱਗ ਜੇ, ਉਹਦਾ ਖੱਲ ਵੀ ਨਹੀਂ ਤੇ ਉਹਦਾ ਅਖੇ ਉਹਦਾ ਮੀਟ ਵੀ ਨਹੀਂ ਤੇ ਉਹਦੀ ਖੱਲ ਵੀ ਨਹੀਂ। ਤੇ ਜਿਹੜੇ ਕਹਿੰਦਾ, ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜੇ, ਉਹਦੇ ਪੱਤੇ ਵੀ ਨਹੀਂ ਤੇ ਉਹਦਾ ਫਲ ਵੀ ਨਹੀਂ। ਜਿਹੜੇ ਮਕਾਨ ਦੀ ਨੀਂਹ ਬੇਕਾਰ ਹੋ ਜੇ, ਉਹ ਅੱਜ ਵੀ ਨਹੀਂ ਤੇ ਉਹ ਕੱਲ੍ਹ ਵੀ ਨਹੀਂ। ਹੁਣ ਆਪਣਾ ਅੱਜ ਤੇ ਕੱਲ੍ਹ ਸਾਰਾ ਹੀ ਖਤਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।